ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।
ਹਾਂਜੀ, ਬਠਿੰਡਾ ਵਾਸੀਓ, ਇੱਕ ਵਾਰੀ ਫੇਰ ਸਵਾਗਤ ਕਰਦੇ ਹਾਂ। ਮੈਂ ਤੁਹਾਡਾ ਆਪਣਾ ਸੰਦੀਪ ਸ਼ੇਰਗਿੱਲ ਤੇ ਮੇਰੇ ਨਾਲ ਬਾਈ ਸਤਪਾਲ ਮਾਨ ਜੀ। ਸੋ ਬਠਿੰਡਾ ਕਾਰਨੀਵਲ ਜਿਹੜਾ ਕਿ ਦਸੰਬਰ ਦੀ ਚਾਰ ਤਰੀਕ ਨੂੰ ਸ਼ੁਰੂ ਹੋਇਆ ਤੇ ਨਵੇਂ ਸਾਲ ਤੱਕ, ਯਾਨੀ ਕਿ ਇੱਕ ਜਨਵਰੀ ਵੀਹ ਸੌ ਪੱਚੀ ਤੱਕ ਕੰਟੀਨਿਊ ਰਹੇਗਾ ਤੇ ਤੁਸੀਂ ਵੀ ਇਸ ਮੇਲੇ ਦਾ ਆਨੰਦ ਬਖੂਬੀ ਮਾਣ ਸਕਦੇ ਹੋ। ਪਹੁੰਚੋ ਪਰਿਵਾਰ ਦੇ ਨਾਲ ਤੇ ਬਹੁਤ ਸੋਹਣਾ ਮੇਲਾ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ। ਤੇ ਸਭ ਤੋਂ ਪਹਿਲਾਂ ਅ, ਮਾਨ ਸਾਹਿਬ ਦਿਖਾ ਰਹੇ ਨੇ ਜੀ ਪਾਰਕਿੰਗ ਦਾ ਏਰੀਆ, ਜਿੱਥੇ ਅ, ਤੁਹਾਨੂੰ ਬਹੁਤ ਈਜ਼ੀ ਹੈ, ਸੌਖਾ ਹੈ ਗੱਡੀ ਪਾਰਕ ਕਰਨਾ ਤੇ ਬੜੇ ਤਰੀਕੇ ਨਾਲ, ਸੁਵਿਧਾ ਦੇ ਨਾਲ ਜਿਹੜੀਆਂ ਗੱਡੀਆਂ ਤੁਸੀਂ ਪਾਰਕ ਕਰਕੇ ਤੇ ਇੱਥੋਂ ਸਿਰਫ ਮਾਤਰ ਜਿਹੜੀ ਇੱਕ ਚਾਲੀ ਰੁਪਏ ਦੀ ਟਿਕਟ ਲੈ ਕੇ ਤੁਸੀਂ ਆਪਣੇ ਪਰਿਵਾਰ ਦੇ ਬੱਚਿਆਂ ਦੇ ਨਾਲ ਇਸ ਮੇਲੇ ਦਾ ਆਨੰਦ ਮਾਣ ਸਕਦੇ ਹੋ। ਔਰ ਬਹੁਤ ਸੋਹਣਾ ਐਂਟਰੀ ਗੇਟ ਇੱਥੇ ਤਿਆਰ ਕੀਤਾ ਗਿਆ, ਜਿਨ੍ਹਾਂ ਨੇ ਅ, ਸਿੰਗਾਪੁਰ ਏਅਰਲਾਈਨਸ ਦਾ ਜਿਹੜਾ ਇੱਕ ਜਹਾਜ਼ ਉਹ ਤਿਆਰ ਕੀਤਾ ਔਰ ਬਹੁਤ ਸੋਹਣੀ ਲੋਕੇਸ਼ਨ ਬਣਾਈ ਗਈ ਹੈ, ਬਹੁਤ ਸੋਹਣਾ ਐਂਟਰੈਂਸ ਹੈ। ਔਰ ਅ, ਕ੍ਰਿਸਮਸ ਨੂੰ ਤੇ ਨਵੇਂ ਸਾਲ ਨੂੰ ਮੁੱਖ ਰੱਖ ਕੇ ਇਹ ਮੇਲਾ ਜਿਹੜਾ ਲਗਾਇਆ ਜਾ ਰਿਹਾ ਬਠਿੰਡਾ ਕਾਰਨੀਵਲ, ਔਰ ਨਵਾਂ ਸ਼ਹਿਰ ਤੋਂ ਟੀਮ ਇਹ ਪਹੁੰਚੀ ਹੋਈ ਹੈ ਤੇ ਆਪਾਂ ਬਾਕੀ ਇੱਥੋਂ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ, ਹੋਰ ਜਾਣਕਾਰੀ ਸਾਂਝੀ ਕਰਾਂਗੇ। ਤੇ ਝੂਲਿਆਂ ਵਾਲਿਆਂ ਵਾਸਤੇ ਝੂਲੇ ਆ ਜੀ, ਖਰੀਦਦਾਰੀ ਵਾਲਿਆਂ ਵਾਸਤੇ ਦੁਕਾਨਦਾਰੀਆਂ ਨੇ ਤੇ ਸਟਾਲਾਂ ਲੱਗੀਆਂ ਨੇ ਬਹੁਤ ਸਾਰੀਆਂ, ਤੇ ਬੱਚਿਆਂ ਦੇ ਮਨੋਰੰਜਨ ਦੇ ਲਈ ਖੇਡਾਂ ਖਿਡੌਣਿਆਂ ਦੀਆਂ ਦੁਕਾਨਾਂ ਤੇ ਇਸ ਤੋਂ ਇਲਾਵਾ ਖਾਣ ਪੀਣ ਦੇ ਪਕਵਾਨ ਤੇ ਤੁਹਾਡੀਆਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਜ਼ਰੂਰਤ ਵਾਲੀਆਂ ਚੀਜ਼ਾਂ ਇੱਥੋਂ ਤੁਹਾਨੂੰ ਮਿਲ ਜਾਣਗੀਆਂ ਬਹੁਤ ਸੌਖੇ ਤਰੀਕੇ ਨਾਲ। ਤੇ ਨਾਲ ਨਾਲ ਤੁਸੀਂ ਆਪਣੇ ਘਰ ਦੀ ਸੁੰਦਰਤਾ ਨੂੰ ਹੋਰ ਨਿਖਾਰਨ ਦੇ ਲਈ ਡੈਕੋਰੇਸ਼ਨ ਦਾ ਸਮਾਨ ਇੱਥੋਂ ਬੜੇ ਸਸਤੇ ਤੇ ਵਾਜਬ ਰੇਟਾਂ ਤੇ ਲੈ ਕੇ ਜਾ ਸਕਦੇ ਹੋ। ਹਾਂਜੀ ਦੋਸਤੋ, ਤੇ ਆਓ ਫਿਰ ਤੁਹਾਨੂੰ ਮੇਲੇ ਦੀ ਸੈਰ ਕਰਾ ਦਿੰਦੇ ਹਾਂ ਜੀ, ਜਿਹੜਾ ਮਨੋਰੰਜਨ ਮੇਲਾ ਜਿਹੜਾ ਇੱਥੇ ਲੱਗਿਆ ਹੋਇਆ ਬਠਿੰਡਾ ਕਾਰਨੀਵਲ। ਵਾਹ ਜੀ ਵਾਹ, ਬੜੇ ਮਨੋਰੰਜਨ ਦੇ ਲਈ ਔਰ ਬੜੀ ਲੋਕਾਂ ਦੀ ਐਂਟਰਟੇਨਮੈਂਟ ਦੇ ਲਈ ਮੇਲੇ ਲਾਏ ਜਾਂਦੇ ਨੇ ਤੇ ਅੱਜ ਦਾ ਜਿਹੜਾ ਬਠਿੰਡਾ ਕਾਰਨੀਵਲ ਹੈ, ਇਹਦੇ ਵਿੱਚ ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ ਤੇ ਸਾਡੇ ਨਾਲ ਨਾਲ ਤੁਸੀਂ ਵੀ ਇਸ ਮੇਲੇ ਦਾ ਸ਼ਾਨਦਾਰ ਜਿਹੜਾ ਵਿਊ ਦੇਖੋਗੇ। ਆਜੋ ਫਿਰ ਚੱਲਦੇ ਹਾਂ ਮੇਲੇ ਵਿੱਚ। ਸੋ ਹਾਂਜੀ, ਸੋ ਦਰਸ਼ਕ ਜਿਹੜੇ ਨੇ ਇਸ ਮੇਲੇ ਨੂੰ ਵੇਖਣ ਦੇ ਲਈ ਪਹੁੰਚ ਚੁੱਕੇ ਨੇ। ਬੜੀ ਵੱਡੀ ਗਿਣਤੀ ਦੇ ਵਿੱਚ ਅ, ਲੋਕ ਇਸ ਮੇਲੇ ਦਾ ਆਨੰਦ ਲੈਣ ਲਈ ਆ ਰਹੇ ਨੇ। ਬੜੀ ਦੂਰ ਦੂਰ ਤੋਂ ਅ, ਲੋਕ ਆਉਂਦੇ ਨੇ ਇੱਥੇ। ਸਿਰਫ ਬਠਿੰਡਾ ਹੀ ਨਹੀਂ, ਬਠਿੰਡਾ ਦੇ ਨਾਲ ਲੱਗਦੇ ਇਲਾਕੇ ਜਿਨ੍ਹਾਂ ਦੇ ਵਿੱਚ ਮਲੋਟ, ਅਬੋਹਰ ਜਾਂ ਫਿਰ ਮੰਡੀ ਡੱਬਵਾਲੀ ਤੇ ਇਸ ਤੋਂ ਇਲਾਵਾ ਮਾਨਸਾ ਜ਼ਿਲ੍ਹੇ ਤੱਕ ਔਰ ਰਾਮਪੁਰਾ ਮੰਡੀ ਤੱਕ ਦੇ ਲੋਕ ਇੱਥੇ ਮੇਲੇ ਤੇ ਪਹੁੰਚਦੇ ਤੇ ਆਪਾਂ ਵੀ ਇਸ ਮੇਲੇ ਦਾ ਦੀਦਾਰ ਅੱਜ ਕਰਨ ਜਾਂਦੇ ਹਾਂ ਜੀ। ਤੇ ਬਠਿੰਡਾ ਦਾ ਜਿਹੜਾ ਇਹ ਅ, ਸਿੰਗਾਪੁਰ ਏਅਰਲਾਈਨ ਜਿਹੜੀ ਬਠਿੰਡੇ ਪਹੁੰਚੀ ਹੋਈ ਆ, ਅ, ਇਹਦੇ ਅੰਦਰ ਦਰਸ਼ਕ ਵੇਖਦੇ ਨੇ ਤੇ ਇਹਦਾ ਅੰਦਰ ਦਾ ਜਿਹੜਾ ਪਾਇਲਟ ਵਿਊ ਆ ਤੁਸੀਂ ਦੇਖ ਸਕਦੇ ਹੋ। ਮੇਰੇ ਨਾਲ ਇੱਧਰ ਅ, ਖੱਬੇ ਹੱਥ ਜਿਹੜੇ ਪਾਇਲਟ ਨੇਗੇ ਉਹ ਆਪਣਾ ਅ, ਬੇਸ਼ੱਕ ਇਹ ਫਲੈਕਸ ਹੈ, ਬਟ ਇੱਕ ਬੜਾ ਸੋਹਣਾ ਤੇ ਮਨਮੋਹਕ ਨਜ਼ਾਰਾ ਇੱਥੋਂ ਦਾ ਅ, ਬਣਿਆ ਹੋਇਆ। ਤੇ ਇਸ ਤੋਂ ਇਲਾਵਾ ਇਹਦੇ ਦੋਨੇ ਪਾਸੇ ਹੀ ਤੁਸੀਂ ਜਾ ਕੇ ਅ, ਆ ਕੇ ਅੰਦਰ ਆਪਣੀਆਂ ਸੈਲਫੀਆਂ ਜਿਹੜੀਆਂ ਉਹ ਵੀ ਕਰਵਾ ਸਕਦੇ ਹੋ। ਅ, ਬਹੁਤ ਸੋਹਣਾ ਦ੍ਰਿਸ਼ ਤਿਆਰ ਕੀਤਾ ਗਿਆ ਔਰ ਬਿਲਕੁਲ ਤੁਹਾਨੂੰ ਇਹ ਅਹਿਸਾਸ ਨਹੀਂ ਹੋਏਗਾ ਕਿ ਤੁਸੀਂ ਕਿਸੇ ਇੱਕ ਆਰਟੀਫਿਸ਼ੀਅਲ ਜਹਾਜ਼ ਦੇ ਵਿੱਚ ਚੜ੍ਹੇ ਹੋਏ ਹੋ ਔਰ ਇਹ ਬਿਲਕੁਲ ਤੁਹਾਨੂੰ ਓਰੀਜਨਲ ਹੀ ਨਜ਼ਾਰਾ ਨਜ਼ਰ ਆਏਗਾ ਤੇ ਬੜਾ ਸੋਹਣਾ ਵਿਊ ਹੈ। ਇਸ ਤੋਂ ਇਲਾਵਾ ਬੜੇ ਸੋਹਣੇ ਸੈਲਫੀ ਪੁਆਇੰਟਸ ਇੱਥੇ ਬਣਾਏ ਗਏ ਨੇਗੇ ਔਰ ਆਓ ਆਪਾਂ ਚੱਲਦੇ ਹਾਂ ਇਸ। ਹਾਂਜੀ ਦੋਸਤੋ, ਜਦੋਂ ਸਾਡੇ ਘਰ 'ਚ ਕੋਈ ਵੀ ਮਹਿਮਾਨ ਆਉਂਦਾ ਨਾ, ਸਭ ਤੋਂ ਪਹਿਲਾਂ ਜਾਂਦਾ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦੇ ਵਿੱਚ ਸਾਡੀ ਜਿਹੜੀ ਸ਼ੋਅ ਹੁੰਦੀ ਹੈ, ਸਾਡੀ ਸਜਾਵਟ ਹੁੰਦੀ ਹੈ, ਸਭ ਤੋਂ ਪਹਿਲਾਂ ਹੁੰਦਾ ਸਾਡਾ ਸੋਫਾ ਸੈੱਟ। ਸੋ ਇੱਥੇ ਤੁਸੀਂ ਵੇਖ ਸਕਦੇ ਹੋ, ਜਿਹੜਾ ਸਭ ਤੋਂ ਪਹਿਲਾਂ ਸਾਡਾ ਜਿਹੜਾ ਪ੍ਰਭਾਵ ਪੈਂਦਾ ਨਾ ਆਏ ਗਏ ਤੇ ਸਾਡੇ ਮਹਿਮਾਨ ਤੇ, ਉਹ ਪੈਂਦਾ ਜੀ ਸੋਫਾ ਸੈੱਟ ਦਾ ਤੇ ਤੁਹਾਡੇ ਡਰਾਇੰਗ ਰੂਮ ਦਾ। ਬਿਲਕੁਲ ਸੋਫਾ ਸੈੱਟ ਦੇ ਇਲਾਵਾ ਇੱਥੇ ਜਿਹੜਾ ਡਰਾਇੰਗ ਰੂਮ ਦੇ ਵਿੱਚ ਰੱਖਣ ਦੇ ਲਈ ਹੋਰ ਬਹੁਤ ਸਾਰੀਆਂ ਚੀਜ਼ਾਂ ਅਵੇਲੇਬਲ ਨੇ। ਇਸ ਤੋਂ ਇਲਾਵਾ ਜਿਹੜੇ ਪਾਲਕੀ ਵਾਲੇ ਇੱਥੇ ਝੂਲੇ ਵੀ ਹੈਗੇ ਨੇ, ਪਰਿਵਾਰ ਦੇ ਨਾਲ ਤੁਸੀਂ ਬੈਠ ਕੇ ਚਾਹ ਦਾ ਆਨੰਦ ਜਿਹੜਾ ਚੁਸਕੀਆਂ ਦਾ ਆਪਣੇ ਗਾਰਡਨ ਦੇ ਵਿੱਚ ਲਗਾ ਕੇ ਲੈ ਸਕਦੇ ਹੋ। ਔਰ ਬੜੇ ਸੋਹਣੇ ਫਰਨੀਚਰ ਦੀਆਂ ਜਿਹੜੀਆਂ ਆਈਟਮਸ ਤਿਆਰ ਕੀਤੀਆਂ ਹੋਈਆਂ ਬਾਈ ਜੀ ਹੋਰਾਂ ਨੇ ਬੜੀ ਮਿਹਨਤ ਦੇ ਨਾਲ, ਬਹੁਤ ਸ਼ੌਂਕ ਦੇ ਨਾਲ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰਾ ਆਰਟੀਫਿਸ਼ੀਅਲ ਤੁਹਾਨੂੰ ਇੱਥੋਂ ਸਮਾਨ ਮਿਲੇਗਾ, ਜਿਸ ਦੇ ਵਿੱਚ ਕਰੋਕਰੀ ਦੀ ਆਈਟਮ ਸਾਡੇ ਕੋਲੇ ਆ ਜਾਂਦੀ ਹੈ। ਇੱਥੇ ਕਰੋਕਰੀ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਕੋਲੇ ਭੰਡਾਰ ਹੈ ਜੀ। ਤੇ ਕਿਉਂਕਿ ਜਦੋਂ ਡਰਾਇੰਗ ਰੂਮ ਦੀ ਆਪਾਂ ਗੱਲ ਕਰ ਰਹੇ ਸੀ ਤੇ ਉਹਦੇ ਨਾਲ ਨਾਲ ਜਦੋਂ ਆਪਾਂ ਚਾਹ ਪਾਣੀ ਕਿਸੇ ਨੂੰ ਪਰੋਸਣਾ ਹੁੰਦਾ ਨਾ ਆਏ ਮਹਿਮਾਨ ਨੂੰ, ਤਾਂ ਉਹਦੇ ਵਿੱਚ ਕਰੋਕਰੀ ਬਹੁਤ ਵੱਡੀ ਮਾਇਨੇ ਰੱਖਦੀ ਆ। ਆਪਾਂ ਇਹ ਤਾਂ ਹੈ ਨਹੀਂ ਕਿ ਸਟੀਲ ਦੇ ਗਲਾਸਾਂ 'ਚ ਚਾਹ ਪਿਲਾ ਦਿਆਂਗੇ, ਤੇ ਉਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੁੰਦਾ ਕਿ ਜਿਹੜੀਆਂ ਬੇਸਿਕ ਦੀਆਂ ਸਾਡੀਆਂ ਘਰ ਦੀਆਂ ਜ਼ਰੂਰਤਾਂ ਨੇ, ਉਹ ਜ਼ਰੂਰ ਅਸੀਂ ਆਪਣੀਆਂ ਤਿਆਰ ਕਰਕੇ ਰੱਖੀਏ। ਤੇ ਬੜੇ ਸੋਹਣੇ ਸੋਹਣੇ ਤਰੀਕੇ ਦੇ ਨਾਲ ਜਿਨ੍ਹਾਂ ਦੇ ਵਿੱਚ ਹੱਥਾਂ ਦੀ ਕਲਾਕਾਰੀ ਜਿਹੜੀ ਹੈ ਕੀਤੀ ਹੋਈ ਹੈ ਔਰ ਬੜੇ ਸੋਹਣੇ ਤਰੀਕੇ ਦੇ ਨਾਲ ਜ਼ਿਆਦਾਤਰ ਯੂਪੀ ਦੇ ਵਿੱਚੋਂ ਇਹ ਸਮਾਨ ਸਾਡੇ ਕੋਲ ਇੱਥੇ ਪਹੁੰਚਦਾ ਹੁੰਦਾ। ਉੱਥੇ ਕਈਆਂ ਕੁਰਸੀਆਂ ਲਗਾਈਆਂ ਗਈਆਂ, ਤੁਸੀਂ ਪਰਿਵਾਰ ਦੇ ਨਾਲ ਬੈਠ ਕੇ ਚਾਹ ਦਾ ਆਨੰਦ ਲੈਣਾ। ਬੜੇ ਸੋਹਣੇ ਤੇ ਸਟਾਈਲਿਸ਼ ਤਰੀਕੇ ਦੇ ਨਾਲ ਹੱਥੀਂ ਕਲਾਕਾਰੀ ਦੇ ਨਾਲ ਜਿਹੜੀਆਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਤੁਹਾਨੂੰ ਮਿਲਣਗੀਆਂ ਔਰ ਬਹੁਤ ਸੋਹਣੇ ਤਰੀਕੇ ਦੀਆਂ ਸਜਾਵਟ ਦੀਆਂ ਚੀਜ਼ਾਂ ਇੱਥੇ ਤੁਸੀਂ ਆ ਕੇ ਵੇਖ ਸਕਦੇ ਹੋ ਔਰ ਲੈ ਕੇ ਜਾ ਸਕਦੇ ਹੋ। ਇਸ ਤੋਂ ਇਲਾਵਾ ਡਾਈਨਿੰਗ ਟੇਬਲ ਇੱਥੇ ਹਾਲ ਦੇ ਵਿੱਚ ਰੱਖਣ ਦੇ ਲਈ ਮੌਜੂਦ ਹੈਗੇ ਨੇ ਔਰ ਪੌਟਸ ਜਿਹੜੇ ਹੈਗੇ ਨੇ, ਫਲਾਵਰ ਪੌਟ, ਤੁਹਾਨੂੰ ਉਹ ਬਹੁਤ ਸੋਹਣੇ ਯੂਨੀਕ ਅੰਟੀਕ ਜਿਹੜੀਆਂ ਪੀਸਿਸ ਤੁਹਾਨੂੰ ਇੱਥੇ ਮਿਲਣਗੇ, ਉਪਲਬਧ ਹੋਣਗੇ। ਔਰ ਬੜੇ ਸੋਹਣੇ ਸਟੈਂਡ ਹੈਗੇ ਨੇ ਜਿਹੜੇ ਤੁਸੀਂ ਗਮਲਿਆਂ ਦੇ ਲਈ, ਉਹ ਵੀ ਇਹਨਾਂ ਕੋਲੇ ਤਿਆਰ ਬਰ ਤਿਆਰ ਨੇ। ਔਰ ਬਹੁਤ ਸੋਹਣਾ ਬਰੀਕੀ ਦੇ ਵਿੱਚ ਜਿਹੜਾ ਕੰਮ, ਮੀਨਾਕਾਰੀ ਜਿਹੜੀ ਇਹਦੇ ਉੱਪਰ ਕੀਤੀ ਹੋਈ ਹੈ ਔਰ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੇ ਇੱਥੇ ਤੁਸੀਂ ਸ਼ੀਸ਼ੇ ਵਗੈਰਾ ਵੀ ਲੈ ਸਕਦੇ ਹੋ, ਕਿਉਂਕਿ ਸਾਡੇ ਘਰ ਦਾ ਸ਼ਿੰਗਾਰ ਸ਼ੀਸ਼ਾ ਵੀ ਹੁੰਦਾ। ਤੇ ਉਸ ਤੋਂ ਇਲਾਵਾ ਆਪਾਂ ਫਿਰ ਗੱਲ ਕਰ ਰਹੇ ਸੀ ਕਰੋਕਰੀ ਦੀ, ਚੀਨੀ ਮਿੱਟੀ ਦੇ ਜਿਹੜੇ ਬਣੇ ਹੋਏ ਬਰਤਨ ਨੇ ਔਰ ਉਹਦੇ ਤਰ੍ਹਾਂ ਉਹਦੇ ਵਿੱਚ ਹਰ ਤਰ੍ਹਾਂ ਦੀ ਆਈਟਮ ਆ ਜਾਂਦੀ ਹੈ। ਬਾਥਰੂਮ ਦੀ ਆਈਟਮ ਵੀ ਹੈਗੀ ਅਵੇਲੇਬਲ ਇਹਨਾਂ ਕੋਲੇ ਔਰ ਇਸ ਤੋਂ ਇਲਾਵਾ ਕਿਚਨ ਦੀ ਜਿਹੜੀ ਕਰੋਕਰੀ ਆ, ਉਹਦਾ ਵੀ ਜਿਹੜਾ ਪਾਰਟਸ ਤੁਹਾਨੂੰ ਹਰ ਤਰ੍ਹਾਂ ਦਾ ਇੱਥੋਂ ਉਪਲਬਧ ਹੋਵੇਗਾ। ਔਰ ਬੜੇ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨਿੰਗ ਦੇ ਨਾਲ ਇਹਨਾਂ ਨੇ ਕੱਪ ਜਿਹੜੇ ਤਿਆਰ ਕੀਤੇ ਨੇ ਔਰ ਸਜਾ ਕੇ ਲਗਾਏ ਵੀ ਹੋਏ ਨੇ ਔਰ ਦਰਸ਼ਕ ਵੱਡੀ ਵੱਡੀ ਗਿਣਤੀ ਦੇ ਵਿੱਚ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ। ਉਸ ਤੋਂ ਨਾਲ ਨਾਲ ਟੱਪਰਵੇਅਰ ਆਈਟਮਸ ਵੀ ਇਹਨਾਂ ਕੋਲੇ ਮੌਜੂਦ ਨੇ ਜੀ। ਤੇ ਹੋਰ ਵੀ ਆਪਾਂ ਅੱਗੇ ਚੱਲਦੇ ਹਾਂ, ਨਾਲ ਨਾਲ ਖਾਣ ਪੀਣ ਦਾ ਪਕਵਾਨ ਜਿਹੜੇ ਨੇ ਉਹ ਵੀ ਤਿਆਰ ਨੇ, ਖੁਸ਼ਬੂਆਂ ਵੰਡ ਰਹੇ ਨੇ ਤੇ ਲੋਕਾਂ ਨੂੰ ਆਪਣੇ ਵੱਲ ਖਿੱਚ ਰਹੇ ਨੇ।
ਜੀ ਸਰੋਤਿਓ ਤੇ ਦਰਸ਼ਕੋ, ਬੜੇ ਪਿਆਰੇ ਦਰਸ਼ਕ ਸਾਡੇ ਨਾਲ ਜੁੜਦੇ ਨੇ ਔਰ ਬੜੇ ਸੂਝਵਾਨ ਦਰਸ਼ਕ ਸਾਡੇ ਨਾਲ ਜੁੜਦੇ ਨੇ ਇਸ ਪ੍ਰੋਗਰਾਮ ਦੇ ਜ਼ਰੀਏ। ਔਰ ਨਾਲ ਤੁਹਾਨੂੰ ਦੱਸ ਦਈਏ ਕਿ ਜਿੱਥੇ ਆਪਾਂ ਪਰਿਵਾਰ ਦੀ ਗੱਲ ਕਰਦੇ ਹਾਂ, ਕੱਪੜੇ ਲੀੜੇ ਦੀ ਗੱਲ ਹੁੰਦੀ ਹੈ, ਤੇ ਨਾਲ ਸਭ ਤੋਂ ਵੱਡੀ ਜਿਹੜੀ ਮੇਨ ਚੀਜ਼ ਹੁੰਦੀ ਹੈ ਸਾਡੀਆਂ ਬੀਬੀਆਂ ਵਾਸਤੇ ਪੈਰਾਂ 'ਚ ਪਾਉਣ ਲਈ ਜੁੱਤੀਆਂ। ਤੇ ਅੱਜ ਕੱਲ੍ਹ ਜੁੱਤੀਆਂ ਦੇ ਵੀ ਰੰਗ ਆ ਗਏ ਨੇ ਤੇ ਜੁੱਤੀਆਂ ਦੇ ਵਿੱਚ ਵੀ ਸੂਟਾਂ ਦੇ ਰੰਗਾਂ ਦੇ ਨਾਲ ਮਿਲਦੇ ਮਿਲਦੇ ਰੰਗ ਜਿਹੜੇ ਨੇ ਉਹ ਤੁਹਾਨੂੰ ਮਿਲਦੇ ਨੇ। ਤੇ ਬਹੁਤ ਸੋਹਣੇ ਤਰੀਕੇ ਦੀਆਂ ਜੁੱਤੀਆਂ, ਘੁੰਗਰੂਆਂ ਵਾਲੀਆਂ ਜੁੱਤੀ ਲੈ ਦੇ ਘੁੰਗਰੂਆਂ ਵਾਲੀ। ਸੋ ਇਹ ਸਾਡੇ ਜਿਹੜੇ ਗੀਤਾਂ ਨੂੰ, ਪੰਜਾਬੀ ਦੇ ਗੀਤਾਂ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਸ਼ਿੰਗਾਰਿਆ। ਮੋਤੀਆਂ ਵਾਲੀਆਂ ਜੁੱਤੀਆਂ ਤੁਹਾਨੂੰ ਮਿਲ ਜਾਣਗੀਆਂ, ਮੀਨਾਕਾਰੀ ਕੀਤੀ ਹੋਈ ਹੈ। ਬਾਈ ਜੀ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਮਹਾਰਾਜ, ਵਧੀਆ।
ਕੀ ਨਾਮ ਹੈ ਤੁਹਾਡਾ?
ਵਿੱਕੀ।
ਤੇ ਇਹ ਖੁਦ ਤੁਸੀਂ ਫਿਰ ਆਪ ਤਿਆਰ ਕਰਦੇ ਹੋ ਵਿੱਕੀ ਜੀ?
ਆਪ ਤਿਆਰ ਕਰ, ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਟਿਆਲੇ ਤੋਂ।
ਵਿੱਕੀ ਜੀ ਪਟਿਆਲਾ ਤੋਂ ਰਹਿਣ ਵਾਲੇ ਨੇ ਦੋਸਤੋ, ਤੇ ਇਹਨਾਂ ਕੋਲੇ ਆ ਕੇ ਤੁਸੀਂ ਇਹ ਜੁੱਤੀਆਂ ਵੇਖ ਸਕਦੇ ਹੋ, ਖਰੀਦ ਸਕਦੇ ਹੋ। ਔਰ ਕੀ ਕੀ ਰੇਂਜ ਜਿਹੜੀ ਹੈ ਤੁਹਾਡੀ, ਸਟਾਰਟਿੰਗ ਰੇਂਜ ਕਿੱਥੋਂ ਸ਼ੁਰੂ ਹੋ ਜਾਂਦੀ ਹੈ ਜੀ?
ਢਾਈ ਸੌ, ਢਾਈ ਸੌ ਚਾਲੂ ਹੈ।
ਢਾਈ ਸੌ ਤੋਂ ਸ਼ੁਰੂਆਤੀ ਰੇਟ ਹੈ ਜਾਂ ਫਿਕਸ ਰੇਟ ਹੈ ਤੁਹਾਡਾ ਇਹ?
ਤਿੰਨ ਸੌ, ਤਿੰਨ ਸੌ ਵੀ ਹੈ, ਢਾਈ ਸੌ ਵੀ ਹੈ।
ਜੀ ਦੋਸਤੋ, ਢਾਈ ਤਿੰਨ ਸੌ ਰੁਪਏ 'ਚ ਕੁਛ ਨਹੀਂ ਆਉਂਦਾ ਅੱਜ ਕੱਲ੍ਹ, ਜਵਾਕ ਵੀ ਨਹੀਂ ਵਿਰਦਾ, ਤੇ ਤੁਹਾਨੂੰ ਢਾਈ ਤਿੰਨ ਸੌ ਰੁਪਏ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਦੇ ਵਾਲੀਆਂ ਜਿਹੜੀਆਂ ਬਹੁਤ ਸੋਹਣੀ ਤਰੀਕੇ ਦੇ ਨਾਲ ਬੜੀ ਸੋਹਣੀ ਇਹਨਾਂ ਨੇ ਕਲਾਕਾਰੀ ਕੀਤੀ ਹੋਈ ਹੈ, ਸ਼ਿਲਪਕਾਰੀ ਇੱਥੇ ਤੇ ਕੀਤੀ ਹੋਈ ਹੈ, ਹੱਥੀਂ ਜਿਹੜਾ ਵਰਕ ਹੈ, ਮਸ਼ੀਨੀ ਵਰਕ ਹੈ, ਉਹ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ। ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਕਾਰਨਰ ਦੇ ਉੱਪਰ ਸਟਾਲ ਜਿਹੜੀ ਆਪਣੀ ਲਾਈ ਹੋਈ ਹੈ। ਵਿੱਕੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਫਿਰ ਮਿਲਦੇ ਹਾਂ। ਸੋ ਆਪਾਂ ਹੁਣ ਥੋੜ੍ਹਾ ਜਿਹਾ ਮੇਲੇ ਦੇ ਅਗਲੇ ਪੜਾਅ ਵੱਲ ਨੂੰ ਚੱਲਦੇ ਹਾਂ ਜੀ। ਇਸ ਤੋਂ ਇਲਾਵਾ ਹਾਂਜੀ, ਆਪਾਂ ਦੋਸਤੋ ਗੱਲ ਕੀਤੀ ਸੀ ਮਨੋਰੰਜਨ ਦੀ, ਤੇ ਮਨੋਰੰਜਨ ਦੇ ਲਈ ਹੁੰਦੀਆਂ ਨੇ ਖੇਡਾਂ। ਖੇਡਾਂ ਬੜੇ ਸੋਹਣੇ ਸੋਹਣੇ ਤਰੀਕਿਆਂ ਦੀਆਂ ਹੁੰਦੀਆਂ ਨੇ, ਤੇ ਜਿਹੜੀ ਅਸੀਂ ਛੋਟੇ ਹੁੰਦਿਆਂ ਤੋਂ ਵੀ ਮੇਲਿਆਂ ਦੇ ਵਿੱਚ ਜਾਂਦੇ ਸੀ, ਬੰਦੂਕ ਨਾਲ ਦਸ ਰੁਪਏ 'ਚ ਉਦੋਂ ਤਿੰਨ ਜਿਹੜੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਸੀ ਜਾਂ ਦਸ ਰੁਪਏ 'ਚ ਚਾਰ ਹੋ ਜਾਂਦੀਆਂ ਸੀ। ਤੇ ਅੱਜ ਕੱਲ੍ਹ ਇਹ ਰੇਟ ਜਿਹੜੇ ਵੱਧ ਗਏ ਆ ਕਿਉਂਕਿ ਮਹਿੰਗਾਈ ਦਾ ਦੌਰ ਹੈ ਤੇ ਸਮਾਂ ਵੀ ਬਹੁਤ ਤੇਜ਼ੀ ਦੇ ਨਾਲ ਰਫ਼ਤਾਰ ਫੜਦਾ ਜਾ ਰਿਹਾ ਹੈ। ਸੋ ਇੱਕ ਬੜੇ ਸੋਹਣੇ ਤਰੀਕੇ ਨਾਲ, ਸੋਹਣੇ ਅੰਦਾਜ਼ ਦੇ ਨਾਲ ਬੱਚੀ ਜਿਹੜੀ ਹੈ ਇੱਕ ਰਾਈਫਲ ਦੇ ਨਾਲ ਨਿਸ਼ਾਨਾ ਜਿਹੜਾ ਉਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਨਿਸ਼ਾਨਾ ਲਾ ਵੀ ਰਹੀ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਬੱਚਿਆਂ ਦੇ ਲਈ ਜਿਹੜਾ ਸਭ ਤੋਂ ਪਿਆਰਾ ਝੂਲਿਆਂ ਵਾਲਾ ਸਿਸਟਮ ਹੁੰਦਾ ਉਹ ਹੁੰਦੀ ਹੈ ਜੀ ਇਹ ਇਲੈਕਟ੍ਰੀਕਲ ਟ੍ਰੇਨ, ਤੇ ਜਾਂ ਫਿਰ ਹੁੰਦੀਆਂ ਨੇ ਇਲੈਕਟ੍ਰੀਕਲ ਕਾਰਾਂ ਜਿਹੜੀਆਂ ਕਿ ਰਿਮੋਟ ਨਾਲ ਚੱਲਦੀਆਂ ਨੇ। ਤੇ ਇੱਥੇ ਅਸੀਂ ਇਲੈਕਟ੍ਰੀਕਲ ਟ੍ਰੇਨ ਕੋਲੇ ਪਹੁੰਚ ਚੁੱਕੇ ਹਾਂ ਜੀ। ਤੇ ਬੱਚੇ ਜਿਹੜੇ ਆਨੰਦ ਮਾਣ ਰਹੇ ਨੇ, ਛੋਟੇ ਛੋਟੇ ਨੰਨੇ ਮੁੰਨੇ ਪਿਆਰੇ ਬਾਈ ਜੀ ਤਾਂ ਲਾਈਆਂ ਨੇ ਕਾਲੀਆਂ ਐਨਕਾਂ, ਐਨਕਾਂ ਵੀ ਲੱਗਦਾ ਮੇਲੇ ਤੋਂ ਹੀ ਲੈਤੀਆਂ ਨੇ। ਤੇ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਬੜੇ ਕਿਊਟ ਜਿਹੇ ਆ ਤੇ ਸੋਹਣਾ ਲੱਗ ਰਿਹਾ ਹੈਗਾ। ਬੜੀ ਸੋਹਣੀ ਇੱਕ ਟ੍ਰੇਨ ਜਿਹੜੀ ਚੱਲ ਰਹੀ ਹੈ ਛੋਟੇ ਬੱਚਿਆਂ ਦੇ ਲਈ ਇੱਕ ਮਨੋਰੰਜਨ ਦਾ ਇਹ ਵੀ ਜ਼ਰੀਆ। ਵੱਡੇ ਹੋ ਜਾਂਦੇ ਆ ਤਾਂ ਖੇਡਾਂ ਵੱਡੀਆਂ ਹੋ ਜਾਂਦੀਆਂ ਨੇ, ਉਮੀਦਾਂ ਤੇ ਚਾਅ ਜਿਹੜੇ ਨੇ ਜਾਂ ਫਿਰ ਕਹਿ ਲਓ ਸਾਡੀਆਂ ਸ਼ੌਕ ਜਿਹੜੇ ਨੇ ਉਹ ਵੱਡੇ ਹੋ ਜਾਂਦੇ ਨੇ, ਪਰ ਛੋਟੇ ਹੁੰਦੇ ਆ ਤਾਂ ਚਾਅ ਜਿਹੜੇ ਨੇ ਨਾ ਛੋਟੇ ਛੋਟੇ ਜਿਹੇ ਹੁੰਦੇ ਆ। ਇੱਕ ਖਾਲੀ ਲਿਫਾਫਾ ਵੀ ਗਲੀ 'ਚ ਲੈ ਕੇ ਉਡਾਈ ਜਾਈਏ ਨਾ, ਉਹਦਾ ਵੀ ਬੜਾ ਚਾਅ ਹੁੰਦਾ ਹਨਾ। ਤੇ ਆਓ ਚੱਲਦੇ ਆ ਮੇਲੇ ਦੇ ਅਗਲੇ ਰੰਗ ਦੇ ਵੱਲ।
ਹਾਂਜੀ, ਡੀਜੇ ਸਿਸਟਮ ਜਿਹੜਾ ਬੱਚਿਆਂ ਦੇ ਲਈ ਤੇ ਵੱਡਿਆਂ ਦੇ ਲਈ ਨੱਚਣ ਕੁੱਦਣ ਦੇ ਲਈ ਤੇ ਮਨੋਰੰਜਨ ਦੇ ਲਈ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਸਜਾਇਆ ਹੋਇਆ ਬਠਿੰਡਾ ਕਾਰਨੀਵਲ, ਜਿਹੜਾ ਕਿ ਚਾਰ ਦਸੰਬਰ ਤੋਂ ਸ਼ੁਰੂ ਹੋਇਆ ਤੇ ਇੱਕ ਜਨਵਰੀ ਤੱਕ ਚੱਲਦਾ ਰਹੇਗਾ ਇਸ ਜਗ੍ਹਾ ਤੇ, ਰੋਜ਼ ਗਾਰਡਨ ਦੇ ਬਿਲਕੁਲ ਸਾਹਮਣੇ ਜੀ। ਤੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਫਲਾਈਓਵਰ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਗੱਡੀਆਂ ਟੱਪ ਰਹੀਆਂ ਤੇ ਨਾਲ ਨਾਲ ਲੋਕੀ ਇੱਥੇ ਸੈਲਫੀ ਪੁਆਇੰਟ ਤੇ ਜਿਹੜੇ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤੇ ਹੋਏ ਨੇ, ਉਹਨਾਂ ਦਾ ਨਜ਼ਾਰਾ ਲੈ ਰਹੇ ਨੇ। ਬੜਾ ਦਿਲਕਸ਼ ਨਜ਼ਾਰਾ ਹੈ। ਸੈਲਫੀ ਪੁਆਇੰਟਸ ਬਣੇ ਹੋਏ ਨੇ, ਬਹੁਤ ਸੋਹਣੇ ਤਰੀਕੇ ਦੇ ਨਾਲ ਸਜਾਏ ਹੋਏ ਨੇ। ਐਲ ਈ ਡੀ ਲਾਈਟਸ ਜਿਹੜੀਆਂ ਨੇ, ਬੱਲਬ ਲੱਗੇ ਹੋਏ ਨੇ, ਬੜੇ ਜਗਮਗ ਕਰਦੇ ਨੇ ਔਰ ਬੜਾ ਸੋਹਣਾ ਲੁੱਕ ਦੇ ਵਿੱਚ ਇਹਨਾਂ ਨੂੰ ਦਿਖਾਇਆ ਗਿਆ। ਤੇ ਇੱਕ ਬੋਟਲ ਦੇ ਵਿੱਚੋਂ ਇੱਕ ਜਿਹੜਾ ਫਲੇਵਰ, ਇੱਕ ਜੂਸ ਵੀ ਤੁਸੀਂ ਕਹਿ ਸਕਦੇ ਹੋ, ਬਾਕੀ ਸਮਝਣ ਵਾਲੇ ਤਾਂ ਬਹੁਤ ਕੁਝ ਸਮਝ ਜਾਂਦੇ ਨੇ, ਗਲਾਸ ਦੇ ਵਿੱਚ ਡੁੱਲ ਡੁੱਲ ਪੈਂਦਾ ਹੋਇਆ। ਔਰ ਨਾਲ ਨਾਲ ਜਿਹੜੀਆਂ ਹੋਰ ਵੀ ਸੈਲਫੀ ਪੁਆਇੰਟਸ ਨੇ, ਜਿਹਦੇ ਵਿੱਚ ਇੱਕ ਬੜਾ ਸੋਹਣਾ ਕ੍ਰਿਸਮਸ ਦਾ ਸਟਾਰ ਤੇ ਇੱਕ ਏਅਰ ਬੈਲੂਨ ਬਣਾਇਆ ਗਿਆ ਤੇ ਨਾਲ ਨਾਲ ਇੱਕ ਬੱਗੀ ਜਿਹੜੀ ਤਾਂਗੇ ਦੇ ਰੂਪ ਦੇ ਵਿੱਚ ਉਹ ਵੀ ਤਿਆਰ ਕੀਤੀ, ਜਿਹਨੂੰ ਤੁਸੀਂ ਟ੍ਰੇਨ ਦਾ ਇੱਕ ਇੰਜਨ ਦਾ ਲੁੱਕ ਵੀ ਸਮਝ ਸਕਦੇ ਹੋ ਔਰ ਬੜੇ ਸੋਹਣੇ ਤਰੀਕੇ ਨਾਲ ਅੰਦਾਜ਼ ਦੇ ਵਿੱਚ ਤਿਆਰ ਕੀਤਾ ਹੋਇਆ ਸੈਲਫੀ ਪੁਆਇੰਟ ਜੀ। ਦੋਸਤੋ, ਤੇ ਪੰਜਾਬੀਆਂ ਦੀ ਸਿਹਤ ਦਾ ਰਾਜ, ਸਾਡੇ ਜਿਹੜਾ ਹੁੰਦਾ ਨਾ, ਅੱਗੇ ਕਾੜਨੀ ਦਾ ਦੁੱਧ ਪੀਂਦੇ ਸੀਗੇ ਤੇ ਕਾੜਨੀ ਦਾ ਦੁੱਧ ਕਹਿੰਦਾ ਸੀ ਸੱਤ ਮਲਾਈਆਂ ਵਾਲਾ ਦੁੱਧ ਹੁੰਦਾ ਸੀਗਾ, ਸੱਤ ਵਾਰੀ ਕਾੜਾ ਆ ਜਾਂਦਾ ਸੀ, ਮਲਾਈ ਲਾਹ ਲੈਂਦੇ ਸੀ, ਫਿਰ ਕਾੜਾ ਦੇ ਦਿੰਦੇ ਸੀ।
ਹਾਂ ਜੀ, ਹਾਂ ਜੀ,
ਤੇ ਅੱਜ ਸਾਡੇ ਨਾਲ ਬਾਊ ਜੀ ਅੰਮ੍ਰਿਤਪਾਲ ਜੀ ਸਾਡੇ ਨਾਲ ਜੁੜੇ ਹੋਏ ਨੇ। ਬਾਊ ਜੀ, ਬਹੁਤ ਬਹੁਤ ਸਵਾਗਤ, ਨਮਸਕਾਰ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬੜੇ ਸੋਹਣੇ ਕੰਮ ਲੱਗੇ ਹੋਏ ਹੋ, ਕੇਸਰ ਵਾਲਾ ਦੁੱਧ ਤੁਸੀਂ ਪਿਲਾ ਰਹੇ ਹੋ ਬਠਿੰਡਾ ਵਾਸੀਆਂ ਨੂੰ, ਪੰਜਾਬੀਆਂ ਨੂੰ।
ਹਾਂਜੀ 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 ਹਾਂਜੀ।
ਕਿੰਨੇ ਸਾਲ ਹੋ ਗਏ ਇਸ ਕੰਮ ਦੇ ਨਾਲ ਜੁੜਿਆ ਨੂੰ?
ਮੈਨੂੰ ਸੈਂਤੀ ਸਾਲ ਹੋ ਗਏ ਜੀ।
ਸੈਂਤੀ ਸਾਲ, ਬੜਾ ਲੰਬਾ ਸਮਾਂ ਹੁੰਦਾ ਹੈਗਾ, ਲਗਭਗ ਅੱਧੀ ਕੁ ਸੈਂਚੁਰੀ ਦੇ ਨੇੜੇ ਪਹੁੰਚ ਚੁੱਕੇ ਨੇ। ਸੋ ਇਹਨਾਂ
ਸੱਤਰ ਸਾਲ ਦੀ ਮੇਰੀ ਉਮਰ ਹੈ, ਸੈਂਤੀ ਸਾਲ ਹੋ ਗਿਆ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਇਹਨਾਂ ਨੇ ਅੱਧੀ ਉਮਰ ਆਪਣੀ ਜਿਹੜੀ ਆ ਇਸ ਕੰਮ ਨੂੰ ਸ਼ੁਰੂ ਕੀਤਾ, ਲਗਭਗ ਇਹਨਾਂ ਦੀ ਹੋ ਚੁੱਕੀ ਆ। ਸੋ ਕਿਵੇਂ ਦਾ ਰਿਸਪੌਂਸ ਹੈ ਤੁਹਾਡੇ ਕੋਲ, ਲੋਕ ਕਿਵੇਂ ਪਹੁੰਚਦੇ ਆ?
ਬਹੁਤ ਪਹੁੰਚਦੇ ਆ ਇੱਥੇ, ਬਹੁਤ ਆਰਡਰ ਬਥੇਰੇ ਆਉਂਦੇ ਆ ਜਿਵੇਂ।
ਬਹੁਤ ਆ ਰਹੇ ਨੇ। ਕੱਲ ਜਿਵੇਂ ਬੀਤੇ ਦਿਨ ਐਤਵਾਰ ਦੀ ਗੱਲ ਕਰੀਏ ਤਾਂ ਬੜਾ ਰਸ਼ ਹੋਣਾ ਬਹੁਤ ਰਸ਼, ਕਿਉਂਕਿ ਚੰਗੀ ਚੀਜ਼ ਲਈ, ਚੰਗੀ ਸਿਹਤ ਲਈ ਲੋਕ ਸਾਡੇ ਜਾਣੂ ਹੋ ਚੁੱਕੇ ਨੇ, ਅੱਜ ਕੱਲ੍ਹ ਜਾਗਰੂਕ ਹੋ ਗਏ ਨੇ।
ਬਹੁਤ ਰਸ਼ ਸੀ ਜੀ, ਬਹੁਤ। ਹਾਂ, ਜਾਗਰੂਕ ਹੋ ਗਏ ਜੀ।
ਤੇ ਜ਼ਿਆਦਾਤਰ ਫਿਰ ਤੁਸੀਂ ਕਿੱਥੇ ਮਿਲਦੇ ਹੋ?
ਵੈਸੇ ਤਾਂ ਸਾਡੀ ਦੁਕਾਨ ਹੈਗੀ ਹੈ ਜੀ ਹਾਥੀ ਮੰਦਰ ਵਾਲੀ ਗਲੀ 'ਚ।
ਜੀ
ਬਾਕੀ ਮੈਨੂੰ ਕੰਟੈਕਟ ਇਹ ਫੋਨ ਤੇ ਹੋ ਸਕਦਾ ਹੈ, ਕਿਉਂਕਿ ਸਾਨੂੰ ਜਿਹੜੇ ਆਰਡਰ ਆਉਂਦੇ ਆ ਉਹ ਵੀ ਫੋਨ ਤੇ ਆਉਂਦੇ ਆ।
ਠੀਕ ਹੈ, ਫੋਨ ਤੇ ਆਰਡਰ ਆਉਂਦੇ ਆ। ਸੋ ਬਿਲਕੁਲ ਜੀ ਜੀ ਜੀ।
ਜਿਨ੍ਹਾਂ ਦੇ ਅਖੰਡ ਪਾਠ ਹੈ, ਕੋਈ ਫੇਰੀ ਲਾਉਂਦੇ ਆ, ਜਿਵੇਂ ਹੁਣ ਫੇਰੀਆਂ ਚੱਲਦੀਆਂ, ਉਵੇਂ ਮੇਰੇ ਕੋਲ ਬੁਲਾਉਂਦੇ ਆ।
ਸੋ ਇਹਨਾਂ ਨੇ ਦੱਸਿਆ ਜੀ ਕਿ ਇਹ ਤੁਰਦੇ ਫਿਰਦੇ ਇਸ ਕੰਮ ਨੂੰ ਵਧਾ ਰਹੇ ਨੇ ਅੱਗੇ ਤੋਂ ਅੱਗੇ, ਔਰ ਮੇਲਿਆਂ ਦੇ ਵਿੱਚ ਖਾਸ ਤੌਰ ਤੇ ਇਹ ਵੇਖਣ ਨੂੰ ਮਿਲਦੇ ਨੇ, ਜਾਂ ਵੈਸੇ ਵੀ ਕਿਸੇ ਦਾ ਕੋਈ ਪ੍ਰੋਗਰਾਮ ਹੋਵੇ ਤਾਂ ਉੱਥੇ ਬੁੱਕ ਕਰਾ ਸਕਦੇ ਆ ਇਹਨਾਂ ਨੂੰ ਤੇ ਇਹਨਾਂ ਦਾ ਪ੍ਰੋਗਰਾਮ ਕਰਵਾ ਸਕਦੇ ਆ।
ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਕਹਿੰਦਾ ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ, ਸਾਰਾ ਪੱਟ ਸੁੱਟਿਆ ਪਟਿਆਲਾ ਹੈ ਜੀ। ਤੇ ਕੁਲਵਿੰਦਰ ਢਿੱਲੋਂ ਦਾ ਬੜਾ ਪਿਆਰਾ ਗੀਤ ਸੀਗਾ। ਤੇ ਅੱਜ ਲਹਿੰਗਿਆਂ ਦੀ ਗੱਲ ਕਰਦੇ ਹਾਂ ਜੀ। ਇਸ ਮੇਲੇ ਦੇ ਵਿੱਚ ਬੜੇ ਸੋਹਣੇ ਰੰਗ ਬਰੰਗੇ ਜਿਹੜੇ ਲਹਿੰਗੇ, ਜਿਹਦੇ ਵਿੱਚ ਦੋਸਤੋ ਹੱਥੀਂ ਕੰਮ ਕੀਤਾ ਹੁੰਦਾ ਜੀ, ਆਰੀ ਦਾ ਕੰਮ ਹੁੰਦਾ ਤੇ ਹੱਥੀਂ ਸੂਈ ਧਾਗੇ ਦਾ ਕੰਮ ਕੀਤਾ ਹੋਇਆ, ਤੇ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀਆਂ ਸਾਡੀਆਂ ਨਵੀਆਂ ਨਵੇਲੀਆਂ ਦੁਲਹਨਾਂ ਤੇ ਜਾਂ ਫਿਰ ਕਿਸੇ ਵਿਆਹ ਸ਼ਾਦੀ ਪਾਰਟੀ, ਕਿਸੇ ਲੇਡੀ ਸੰਗੀਤ ਜਾਂ ਕਿਸੇ ਹੋਰ ਫੰਕਸ਼ਨ ਦਾ ਸ਼ਿੰਗਾਰ ਬਣਦੇ ਨੇ ਲਹਿੰਗੇ। ਸੋ ਸਾਡੀਆਂ ਬੀਬੀਆਂ ਧੀਆਂ ਭੈਣਾਂ ਦੇ ਵਾਸਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੇ ਲਹਿੰਗੇ ਇਹਨਾਂ ਨੇ ਤਿਆਰ ਕਰਕੇ ਲਿਆਂਦੇ ਹੋਏ ਨੇ ਜੀ ਤੇ ਇਸ ਮੇਲੇ 'ਚ ਪਹੁੰਚ ਚੁੱਕੇ ਆ। ਤੇ ਨਾਲ ਨਾਲ ਅਗਲੀ ਜਿਹੜੀ ਗੱਲ ਆਉਂਦੀ ਹੈ ਜੁਐਲਰੀ ਦੀ। ਜੁਐਲਰੀ ਬਿਲਕੁਲ ਦੋਸਤੋ, ਸਾਨੂੰ ਜੇਕਰ ਦੇਖਿਆ ਜਾਵੇ ਨਾ ਤਾਂ ਜੁਐਲਰੀ ਦੀ ਬਹੁਤ ਵੱਡੇ ਪੱਧਰ ਤੇ ਲੋੜ ਪੈਂਦੀ ਹੈ, ਚਾਹੇ ਉਹ ਆਰਟੀਫਿਸ਼ੀਅਲ ਜੁਐਲਰੀ ਹੋਵੇ, ਚਾਹੇ ਉਹ ਪਿਓਰ ਗੋਲਡ ਜਾਂ ਡਾਇਮੰਡ ਦੇ ਬਣੇ ਹੋਏ ਜਿਹੜੇ ਸਾਡੇ ਗਹਿਣੇ ਕਿਉਂ ਨਾ ਹੋਣ। ਸੋ ਇੱਥੇ ਜਿਹੜੇ ਆਪਾਂ ਗਹਿਣਿਆਂ ਦੀ ਗੱਲ ਕਰ ਰਹੇ ਹਾਂ, ਇਹ ਬਿਲਕੁਲ ਰੈਡੀਮੇਡ ਨੇ, ਮਸ਼ੀਨੀ ਵਰਕ ਇਹਨਾਂ ਤੇ ਕੀਤਾ ਹੋਇਆ, ਪਰ ਬੜੇ ਖਿੱਚ ਦਾ ਕੇਂਦਰ ਬਣਦੇ ਨੇ, ਬੜਾ ਮੇਲੇ ਦਾ ਜਿਹੜਾ ਇੱਕ ਦਰਸ਼ਕਾਂ ਦਾ ਬੜਾ ਖਿੱਚ ਦਾ ਕੇਂਦਰ ਹੁੰਦੇ ਨੇ। ਸੋ ਇਹਨਾਂ ਗਹਿਣਿਆਂ ਦੀਆਂ ਸਟਾਲਾਂ ਤੇ, ਜਿਹਦੇ ਵਿੱਚ ਮੰਗਲ ਸੂਤਰ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਟਿੱਕਾ ਹੋ ਗਿਆ, ਕੈਂਠਾ ਹੋ ਗਿਆ, ਗਾਨੀ ਹੋ ਗਈ, ਤੇ ਜਾਂ ਫਿਰ ਕਹਿ ਲਓ ਕਲੀਰੇ ਹੋ ਗਏ, ਹਾਰ ਹੋ ਗਏ, ਠੀਕ ਹੈ, ਨੌ ਲੱਖਾ ਹਾਰ ਵੀ ਆਪਾਂ ਜ਼ਿਕਰ ਕਈ ਵਾਰੀ ਕਰਦੇ ਹਾਂ, ਕਈ ਗੀਤਾਂ 'ਚ ਹੋਇਆ, ਸਈਆਂ ਬਣਵਾ ਦੇ ਰੇ ਨੌ ਲੱਖਾ ਮੁਝਕੋ ਹਾਰ, ਹਨ। ਤਾਂ ਇਸ ਤਰ੍ਹਾਂ ਗੀਤਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਸੁੰਦਰਤਾ ਨੂੰ ਹੋਰ ਚਾਰ ਚੰਨ ਲਾਉਣ ਦੇ ਲਈ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੀ ਜੁਐਲਰੀ ਹੈ ਨਾ, ਬਹੁਤ ਵੱਡਾ ਸਾਥ ਦਿੰਦੀ ਹੈ। ਸੋ ਬਹੁਤ ਸੋਹਣੇ ਸੋਹਣੇ ਤਰੀਕੇ ਦੇ ਇੱਥੇ ਈਅਰ ਰਿੰਗਸ ਹੈਗੇ ਨੇ ਕੁੜੀਆਂ ਦੇ ਲਈ ਖਾਸ ਤੌਰ ਤੇ। ਇਸ ਤੋਂ ਇਲਾਵਾ ਜਿਹੜਾ ਪੂਰਾ ਸੈੱਟ ਆ ਕੇ ਸਾਡੀਆਂ ਕੁੜੀਆਂ ਇੱਥੋਂ ਲੈ ਕੇ ਜਾ ਸਕਦੀਆਂ, ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਤਿਆਰ ਕਰਕੇ ਸ਼ਿੰਗਾਰ ਕੇ ਲਗਾਏ ਹੋਏ ਨੇ ਔਰ ਜਾ ਕੇ ਤੁਸੀਂ ਇਸ ਮੇਲੇ ਦੇ ਵਿੱਚ ਪਹੁੰਚ ਕੇ ਇਸ ਦਾ ਆਨੰਦ ਮਾਣ ਸਕਦੇ ਹੋ। ਸੋ ਜੁਐਲਰੀ ਜਿਹੜੀ ਹੈ ਨਾ, ਇਹ ਮੁੱਖ ਰੂਪ ਦੇ ਵਿੱਚ ਔਰਤ ਦਾ ਗਹਿਣਾ। ਦੋਸਤੋ, ਜੇਕਰ ਗੱਲ ਕਰੀਏ ਨਾ ਕਿਤਾਬਾਂ ਦੀ, ਕਿਤਾਬਾਂ ਜ਼ਿੰਦਗੀ ਦਾ ਇੱਕ ਉਹ ਅਨਮੋਲ ਖਜ਼ਾਨਾ ਹੁੰਦੀਆਂ ਨੇ। ਤੇ ਕਹਿੰਦੇ ਜਿੱਦਾਂ ਹੁਣ ਮੇਰੇ ਹੱਥ 'ਚ ਕਿਤਾਬ ਤੁਸੀਂ ਦੇਖ ਰਹੇ ਹੋ ਮਾਲਾ ਮਣਕੇ, ਬਹੁਤ ਸਾਲ ਪਹਿਲਾਂ ਇਹ ਕਿਤਾਬ ਆਈ ਸੀ ਮਾਰਕੀਟ ਦੇ ਵਿੱਚ ਔਰ ਬੜਾ ਇਸ ਨੇ ਕਿਤਾਬ ਨੇ ਰਿਕਾਰਡ ਬਣਾਇਆ ਸੀ ਔਰ ਕਈ ਵਾਰ ਇਸ ਨੂੰ ਪ੍ਰਕਾਸ਼ਿਤ ਕਰਨਾ ਪਿਆ। ਨਰਿੰਦਰ ਸਿੰਘ ਕਪੂਰ ਹੋਰਾਂ ਦੀ ਕਿਤਾਬ ਹੈ, ਜਿਹੜੇ ਕਿ ਬਹੁਤ ਸੋਹਣੀਆਂ ਗਿਆਨ ਦੀਆਂ ਵਡਮੁੱਲੀਆਂ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕਰਦੇ ਨੇ। ਉਸ ਦੇ ਨਾਲ ਹੀ ਅਗਲੀ ਕਿਤਾਬ ਪਈ ਹੈ ਜੀ ਕੋਠੇ ਖੜਕ ਸਿੰਘ, ਰਾਮ ਸਰੂਪ ਅਣਖੀ ਹੋਰਾਂ ਦੇ ਦੁਆਰਾ ਲਿਖੀ ਹੋਈ, ਜਿਹੜੀ ਇੱਕ ਬਹੁਤ ਵੱਡਾ ਇੱਕ ਨਾਵਲ ਤੁਸੀਂ ਕਹਿ ਸਕਦੇ ਹੋ ਤੇ ਫਿਲਮ ਵੀ ਇਸ ਤੇ ਬਣ ਚੁੱਕੀ ਹੈ। ਤੇ ਬਹੁਤ ਹੋਰ ਵੀ ਇਸ ਤੋਂ ਇਲਾਵਾ ਜਿਹੜੀਆਂ ਕਿਤਾਬਾਂ ਨੇ ਬਹੁਤ ਵੱਡੇ ਖਜ਼ਾਨੇ ਦੇ ਰੂਪ ਦੇ ਵਿੱਚ ਬਾਈ ਜੀ ਹੋਰਾਂ ਨੇ ਇਸ ਮੇਲੇ ਦੇ ਵਿੱਚ ਲਿਆ ਕੇ ਰੱਖੀਆਂ ਹੋਈਆਂ ਨੇ। ਕਿਤਾਬਾਂ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ ਦੋਸਤੋ। ਕਿਤਾਬਾਂ ਮਨੁੱਖ ਦਾ ਬਹੁਤ ਚੰਗਾ ਤੇ ਸਾਫ਼ ਸੁਥਰਾ ਤੇ ਇਮਾਨਦਾਰ ਦੋਸਤ ਹੁੰਦੀਆਂ ਨੇ। ਕਿਤਾਬਾਂ ਤੋਂ ਜਿਹੜੀ ਜਾਣਕਾਰੀ ਅਸੀਂ ਲੈ ਸਕਦੇ ਨਾ, ਸ਼ਾਇਦ ਸਾਨੂੰ ਆਪਣੇ ਨਾਲ ਰਹਿੰਦਾ ਦੋਸਤ ਵੀ ਨਾ ਦੇ ਸਕਦਾ ਹੋਵੇ। ਸੋ ਇਸ ਕਰਕੇ ਕਿਤਾਬਾਂ ਸਾਡੀ ਜ਼ਿੰਦਗੀ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਹੈ ਔਰ ਕਿਤਾਬਾਂ ਦੇ ਵਿੱਚੋਂ ਹੀ ਸਾਡੇ ਨਾਲ ਜਿਹੜਾ ਜ਼ਿੰਦਗੀ ਦੇ ਵਿੱਚ ਗਿਆਨ ਹੈ ਜਿਹੜਾ ਉਹਦਾ ਵਾਧਾ ਹੁੰਦਾ ਹੈ। ਸੋ ਇਸ ਕਰਕੇ ਬਹੁਤ ਸਾਰੀਆਂ ਕਿਤਾਬਾਂ ਬਾਈ ਜੀ ਹੋਰ ਇੱਥੇ ਲੈ ਕੇ ਪਹੁੰਚੇ ਹੋਏ ਨੇ। ਕਿਤਾਬ ਘਰ ਜਿਹੜਾ ਇਹਨਾਂ ਦਾ ਆਨਲਾਈਨ ਪੇਜ ਵੀ ਹੈ ਔਰ ਇਸ ਤੋਂ ਇਲਾਵਾ ਤਲਵੰਡੀ ਸਾਬੋ ਤੋਂ ਬਾਈ ਜੀ ਰਹਿਣ ਵਾਲੇ ਨੇ ਔਰ ਬਹੁਤ ਇਤਿਹਾਸਕ ਕਿਤਾਬਾਂ ਵੀ ਇਹਨਾਂ ਕੋਲੇ ਪਈਆਂ ਹੋਈਆਂ ਨੇ। ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਜੀਵਨੀ ਪਈ ਹੈ, ਪੰਜਾਬ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਆਦਿ ਕਾਲ ਤੋਂ ਲੈ ਕੇ ਆਧੁਨਿਕ ਕਾਲ ਤੱਕ ਦੀ। ਔਰ ਇਸ ਤੋਂ ਇਲਾਵਾ ਜਿਹੜੀ ਬਿਜ਼ਨਸ ਕਰਨ ਵਾਲੇ ਜਿਹੜੇ ਲੋਕ ਨੇ ਨਾ, ਜਿਹੜੇ ਕਹਿੰਦੇ ਜ਼ਿੰਦਗੀ 'ਚ ਅਸੀਂ ਪੈਸਾ ਕਮਾ ਕੇ ਬਹੁਤ ਛੇਤੀ ਅਮੀਰ ਹੋ ਜਾਈਏ, ਉਹਨਾਂ ਵਾਸਤੇ ਸ਼ਿਵ ਖੇੜਾ ਦੀ ਇੱਕ ਕਿਤਾਬ ਸੀ, ਜਿਹਦੇ 'ਚ ਪਹਿਲੀ ਕਿਤਾਬ ਸੀਗਾ ਕਿ ਜਿੱਤ ਤੁਹਾਡੀ, ਤੇ ਇੱਕ ਅਗਲੀ ਇਹਨਾਂ ਤੋਂ ਕਿਤਾਬ ਸੀ ਤੁਸੀਂ ਜਿੱਤ ਸਕਦੇ ਹੋ। ਸ਼ਿਵ ਖੇੜਾ ਇੱਕ ਬਹੁਤ ਮਸ਼ਹੂਰ, ਹਾਲਾਂਕਿ ਇੱਥੇ ਖਹਿਰਾ ਲਿਖਿਆ ਗਿਆ ਗਲਤੀ ਦੇ ਨਾਲ ਸ਼ਾਇਦ, ਸ਼ਿਵ ਖੇੜਾ ਬਹੁਤ ਅੱਛਾ ਇੱਕ ਅਜਿਹਾ ਰਾਈਟਰ ਹੋਇਆ ਜਿਹਨੇ ਰੇਹੜੀ ਲਾਉਣ ਵਾਲੇ ਇੱਕ ਵਿਅਕਤੀ ਨੂੰ ਕਰੋੜਾਪਤੀ ਬਣਾਇਆ, ਕਿਉਂਕਿ ਉਹਦੇ ਫਾਰਮੂਲੇ ਹੀ ਇੰਨੇ ਸੋਹਣੇ ਹੁੰਦੇ ਨੇ। ਔਰ ਇਸ ਤੋਂ ਇਲਾਵਾ ਹੋਰ ਇਤਿਹਾਸ ਦੀ ਆਪਾਂ ਗੱਲ ਕਰਦੇ ਹਾਂ, ਸਿੱਖ ਇਤਿਹਾਸ ਖੁਸ਼ਵੰਤ ਸਿੰਘ ਹੋਰਾਂ ਦੀ ਰਚਨਾ, ਜਿਹਦੇ ਵੱਖ-ਵੱਖ ਭਾਗਾਂ ਦੇ ਵਿੱਚ ਛਪਿਆ ਔਰ ਉਹ ਵੀ ਇਹਨਾਂ ਕੋਲੇ ਉਪਲਬਧ ਹੈ। ਇਸ ਤੋਂ ਇਲਾਵਾ ਹਰੀ ਸਿੰਘ ਨਲੂਆ ਹੋਰਾਂ ਦੀ ਸਵੈ ਜੀਵਨੀ ਜਿਹੜੀ ਉਹਨਾਂ ਦਾ ਜੀਵਨ ਦਾ ਇਤਿਹਾਸ, ਉਹ ਵੀ ਇਹਨਾਂ ਕੋਲੇ ਉਪਲਬਧ ਹੈ। ਤੇ ਹੋਰ ਵੀ ਤੁਸੀਂ ਇਤਿਹਾਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਵਰਗ ਦੇ ਸਾਡੇ ਲੋਕ ਨੇ, ਸਾਡੇ ਬੱਚੇ ਨੇ, ਔਰ ਜੇ ਆਪਾਂ ਹਿਸਟਰੀ ਦੀ ਗੱਲ ਕਰੀਏ, ਇਤਿਹਾਸ ਦੀ ਗੱਲ ਕਰੀਏ, ਸਪਤ ਸਿੰਧੂ ਜਿਹਨੂੰ ਸੱਤ ਨਦੀਆਂ ਦੀ ਧਰਤੀ ਕਿਹਾ ਜਾਂਦਾ ਸੀ ਪੰਜਾਬ ਨੂੰ, ਪਹਿਲਾਂ ਪੰਜ ਪਾਣੀਆਂ ਤੋਂ ਪੰਜਾਬ ਬਣਿਆ ਸੀ ਔਰ ਸੱਤ ਨਦੀਆਂ ਤੋਂ ਸਪਤ ਸਿੰਧੂ ਦੇ ਨਾਮ ਤੇ ਜਦੋਂ ਹੜੱਪਾ ਤੇ ਮੋਹਿੰਜੋਦਾਰੋ ਦੀ ਸੱਭਿਅਤਾ ਦੀ ਆਪਾਂ ਗੱਲ ਕਰਦੇ ਹਾਂ, ਸੁਰਿੰਦਰ ਕੁਮਾਰ ਦਵੇਸ਼ਵਰ ਹੋਰਾਂ ਦੀ ਇਹ ਕਿਤਾਬ ਹੈ, ਇਸ ਨੂੰ ਵੀ ਤੁਸੀਂ ਵੇਖ ਸਕਦੇ ਹੋ। ਔਰ ਦਰਸ਼ਨ ਸਿੰਘ ਹੋਰਾਂ ਦੀ ਕਿਤਾਬ ਹੈ ਜੀ ਤਪਸਵਨ। ਤਾਂ ਇਸ ਤਰ੍ਹਾਂ ਵੱਖ-ਵੱਖ ਕਿਤਾਬਾਂ ਤੁਸੀਂ ਇੱਥੇ ਆ ਕੇ ਮੇਲੇ ਤੋਂ ਲੈ ਕੇ ਵੀ ਜਾ ਸਕਦੇ ਹੋ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਦੁਆਰਾ ਲਿਖਿਆ ਹੋਇਆ ਜ਼ਫਰਨਾਮਾ ਜਿਹੜਾ ਉਹ ਵੀ ਇੱਥੇ ਉਪਲਬਧ ਹੈ, ਜਿਹਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਗੁਰਦਿੱਤ ਸਿੰਘ ਕੰਗ ਹੋਰਾਂ ਨੇ। ਔਰ ਬੜੀਆਂ ਸੋਹਣੀਆਂ ਕਿਤਾਬਾਂ ਨੇ, ਕਿਤਾਬਾਂ ਹੁੰਦੀਆਂ ਹੀ ਸੋਹਣੀਆਂ ਨੇ ਔਰ ਵੱਖ-ਵੱਖ ਤਰ੍ਹਾਂ ਦੀ ਸਾਨੂੰ ਜਾਣਕਾਰੀ ਵੀ ਦਿੰਦੀਆਂ ਨੇ ਤੇ ਸਾਡੇ ਸੱਚੇ ਸਾਥੀ ਵੀ ਨੇ। ਸੋ ਇਸ ਕਰਕੇ ਦੋਸਤੋ ਕਿਤਾਬਾਂ ਦੇ ਨਾਲ ਜ਼ਰੂਰ ਜੁੜੋ, ਜਿੱਥੋਂ ਵੀ ਕਿਤੋਂ ਕਿਤਾਬ ਮਿਲੇ ਜ਼ਰੂਰ ਲੈ ਕੇ ਪੜ੍ਹਨੀ ਚਾਹੀਦੀ ਹੈ ਤੇ ਕੋਸ਼ਿਸ਼ ਕਰੋ ਕਿ ਕਿਤਾਬ ਨੂੰ ਖਰੀਦ ਕੇ ਪੜ੍ਹਿਆ ਜਾਵੇ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਨਾ ਉਹਨਾਂ ਚੀਜ਼ਾਂ ਨੂੰ ਹੀ ਅਸੀਂ ਅਹਿਮੀਅਤ ਦਿੰਦੇ ਹਾਂ ਜਿਨ੍ਹਾਂ ਦੇ ਸਾਡੀ ਜੇਬ 'ਚੋਂ ਦੋ ਰੁਪਏ ਖਰਚ ਹੋਏ ਹੁੰਦੇ ਆ। ਮੁਫਤ ਦੀ ਚੀਜ਼ ਜਾਂ ਫਿਰ ਕਿਸੇ ਦੁਆਰਾ ਗਿਫਟ ਕੀਤੀ ਹੋਈ ਚੀਜ਼ ਅਸੀਂ ਸ਼ਾਇਦ ਕਿਤੇ ਕੰਨੀ ਕਰ ਦਿੰਦੇ ਹਾਂ, ਪਾਸੇ ਰੱਖ ਦਿੰਦੇ ਹਾਂ। ਸੋ ਇਸ ਕਰਕੇ ਆਓ ਤੇ ਇਸ ਮੇਲੇ ਦਾ ਆਨੰਦ ਮਾਣੋ ਤੁਸੀਂ ਸਾਡੇ ਨਾਲ। ਤੇ ਅੱਜ ਸੋਮਵਾਰ ਦੇ ਦਿਨ ਅਸੀਂ ਇਸ ਰਿਕਾਰਡਿੰਗ ਨੂੰ ਕਰ ਰਹੇ ਹਾਂ, ਕਿਉਂਕਿ ਐਤਵਾਰ ਤੱਕ ਤਾਂ ਬੜਾ ਰਸ਼ ਹੁੰਦਾ ਤੇ ਸੋਮਵਾਰ ਨੂੰ ਥੋੜ੍ਹਾ ਜਿਹਾ ਸੁਖਾਲਾ ਜਿਹਾ ਦਿਨ ਹੁੰਦਾ ਤੇ ਜ਼ਿਆਦਾਤਰ ਜਿਹੜੀ ਭੀੜ ਆ ਉਹ ਐਤਵਾਰ ਨੂੰ ਨਿਕਲ ਜਾਂਦੀ ਹੈ ਤੇ ਹੌਲੀ ਹੌਲੀ ਫਿਰ ਦਿਨ ਤੋਂ ਦਿਨ ਜਿਵੇਂ ਬਦਲਦਾ ਤੇ ਉਸ ਤਰ੍ਹਾਂ ਭੀੜ ਉਮੜਦੀ ਜਾਂਦੀ ਹੈ, ਜੁੜਦੀ ਜਾਂਦੀ ਹੈ। ਸੋ ਇਸ ਮੇਲੇ ਦਾ ਆਨੰਦ ਮਾਣੋ ਤੇ ਇੱਧਰ ਕੈਮਲ ਸਫਾਰੀ ਵੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਝੂਲੇ ਤਾਂ ਬਹੁਤ ਸਾਰੇ ਇੱਥੇ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਹੈਗੇ ਨੇ, ਬਹੁਤ ਵੱਡੀ ਗਿਣਤੀ 'ਚ ਝੂਲੇ ਨੇ ਤੇ ਬਹੁਤ ਸਾਰੇ ਗਰਮ ਕੱਪੜੇ ਦੀਆਂ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਬੋਰਿਆਂ ਦੇ ਬੋਰੇ ਭਰੇ ਹੋਏ ਆਏ ਨੇ ਇੱਥੇ ਕੱਪੜਿਆਂ ਦੇ। ਸੋ ਜੁਐਲਰੀ ਦੀ ਵੀ ਆਪਾਂ ਗੱਲ ਕੀਤੀ, ਚੱਲਦੇ ਹਾਂ ਫਿਰ ਅੱਗੇ। ਜੀ ਦੋਸਤੋ, ਇੱਕ ਵਾਰੀ ਫੇਰ ਤੁਹਾਨੂੰ ਸਵਾਗਤ ਕਰਦੇ ਹਾਂ ਸਾਰਿਆਂ ਨੂੰ ਔਰ ਤੁਹਾਡਾ ਜੀ ਆਇਆਂ ਨੂੰ ਆਖਦੇ ਹਾਂ ਬਠਿੰਡਾ ਦੀ ਇਸ ਧਰਤੀ ਤੇ, ਜਿੱਥੇ ਬਠਿੰਡਾ ਕਾਰਨੀਵਲ ਮੇਲੇ ਦਾ ਆਨੰਦ ਤੁਸੀਂ ਮਾਣ ਰਹੇ ਹੋ ਔਰ ਹੁਣੇ-ਹੁਣੇ ਤੁਸੀਂ ਸਾਡੀਆਂ ਇਸ ਵੀਡੀਓ ਕਲਿੱਪਸ ਦੇ ਜ਼ਰੀਏ ਬਾਖੂਬੀ ਇਸ ਦਾ ਆਨੰਦ ਮਾਣਿਆ ਔਰ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਜੇਕਰ ਹਲੇ ਤੱਕ ਮੇਲਾ ਨਹੀਂ ਵੇਖਿਆ ਨਾ, ਤਾਂ ਆਪਣੇ ਪਰਿਵਾਰ ਤੇ ਬੱਚਿਆਂ ਨੂੰ ਲੈ ਕੇ ਇਸ ਮੇਲੇ ਦੇ ਵਿੱਚ ਜ਼ਰੂਰ ਆਪਣਾ ਜਿਹੜਾ ਬਣਦਾ ਯੋਗਦਾਨ ਪਾਓਗੇ ਤੇ ਇਸ ਮੇਲੇ ਦਾ ਆਨੰਦ ਉਠਾਓਗੇ। ਤੇ ਸਾਡੇ ਨਾਲ ਇਸ ਮੇਲੇ ਦੇ ਕਰਤਾ ਧਰਤਾ ਜਿਹੜੇ ਇੱਥੋਂ ਦੇ ਮੁਖੀ ਨੇ ਸਾਡੇ ਨਾਲ ਮੌਜੂਦ ਨੇ। ਸਰ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਜੀ।
ਹਾਂਜੀ, ਮੇ ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢ ਕੇ ਆਏ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ ਤੁਹਾਡਾ ਜੀ, ਤੁਸੀਂ ਇੰਨਾ ਮਾਣ ਬਖਸ਼ਿਆ ਔਰ ਤਹਿ ਦਿਲੋਂ ਅਸੀਂ ਤੁਹਾਡਾ ਵੀ ਸਵਾਗਤ ਕਰਦੇ ਹਾਂ ਕਿ ਤੁਸੀਂ ਬਠਿੰਡਾ ਦੀ ਧਰਤੀ ਤੇ ਆਏ ਹੋ।
ਬਹੁਤ
ਨਵਾਂ ਸ਼ਹਿਰ ਤੋਂ ਸਰ ਹੋਰੀ ਰਹਿਣ ਵਾਲੇ ਨੇ ਔਰ ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਕੁ ਮੇਲੇ ਇਹ ਕਰਵਾ ਚੁੱਕੇ ਨੇ ਔਰ ਬੜਾ ਇਹਨਾਂ ਦਾ ਲੋਕਾਂ ਦੇ ਨਾਲ ਸੰਬੰਧ ਹੈ, ਪਿਆਰਾ ਪਿਆਰ ਹੈ ਔਰ ਨਾਲ ਨਾਲ ਇਹ ਲੋਕਾਂ ਦੀ ਪਹਿਚਾਣਦੇ ਨੇ ਚੀਜ਼ ਕਿ ਉਹਨਾਂ ਦੀ ਕੀ ਅ, ਲੋਕਾਂ ਦੇ ਮਨ ਦੇ ਵਿੱਚ ਕਿਹੜੇ ਕਿਹੜੇ ਖਿਆਲ ਹੁੰਦੇ ਨੇ, ਕਿਹੜੀਆਂ ਕਿਹੜੀਆਂ ਉਹਨਾਂ ਦੀਆਂ ਇੱਛਾਵਾਂ ਹੁੰਦੀਆਂ ਨੇ, ਕਿਹੜੀਆਂ ਚੀਜ਼ਾਂ ਲੈਣ ਦੇ ਲਈ ਲੋਕ ਮੇਲੇ 'ਚ ਪਹੁੰਚਣਗੇ। ਸੋ ਇਹਨਾਂ ਨੇ ਬਖੂਬੀ ਹਰ ਤਰ੍ਹਾਂ ਦਾ ਰੰਗ ਇੱਥੇ ਬੰਨਿਆ ਹੋਇਆਗਾ। ਅ, ਲਾ ਕੇ ਆਪਣੀ ਕਰੋਕਰੀ ਤੋਂ, ਘਰ ਦੀਆਂ ਆਈਟਮਸ ਤੋਂ ਇਲਾਵਾ ਇਹਨਾਂ ਨੇ ਝੂਲਿਆਂ ਦਾ, ਖਾਣ ਪੀਣ ਦਾ ਤੇ ਪਰਿਵਾਰਕ ਮਾਹੌਲ ਸਿਰਜਣ ਦਾ ਹਰ ਤਰ੍ਹਾਂ ਦਾ ਜਿਹੜਾ ਬਣਦਾ ਇਹਨਾਂ ਨੇ ਉਪਰਾਲਾ ਕੀਤਾ। ਅ, ਸਰ, ਤੁਹਾਡੇ ਇਹ ਮਨ 'ਚ ਪਹਿਲੀ ਵਾਰ ਕਦੋਂ ਫੁਰਨਾ ਫੁਰਿਆ ਇਸ ਤਰ੍ਹਾਂ ਦਾ ਕਿ ਤੁਸੀਂ ਮੇਲਾ ਇਹ ਜਿਹੜਾ ਆਰਗੇਨਾਈਜ਼ ਕਰਨ ਦਾ ਵਿਉਂਤਬੰਦੀ ਕੀਤੀ?
ਮਤਲਬ ਪਹਿਲਾਂ ਜਦੋਂ ਸ਼ੁਰੂਆਤ ਜਿਹੜੀ ਮੈਂ ਜ਼ਿੰਦਗੀ ਦੇ ਵਿੱਚ, ਮੈਂ ਪਹਿਲਾਂ ਬੈਂਕਿੰਗ 'ਚ ਰਿਹਾ ਜੀ।
ਹਾਂਜੀ, ਜੀ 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 ਜੀ।
ਮੈਂ ਉਸ ਤੋਂ ਪਹਿਲਾਂ ਮੈਂ ਗਵਰਨਮੈਂਟ ਟੀਚਰ ਵੀ ਰਿਹਾ।
ਵਾਹ ਜੀ ਵਾਹ।
ਤੇ ਬਸ ਇੱਦਾਂ ਹੀ ਕਈ ਵਾਰੀ ਤੁਹਾਡਾ ਕਈ ਸਰਕਲ ਹੁੰਦਾ, ਬਿਜ਼ਨਸ ਮੇਰਾ ਇੰਟਰਸਟ ਸੀ ਸ਼ੁਰੂ ਤੋਂ, ਇਸ ਕਰਕੇ ਫਿਰ ਇਹਦੇ ਲਾਈਨ 'ਚ ਆਏ ਤੇ ਇਹਨੂੰ ਫਿਰ ਅੱਗੇ ਦੇ ਅੱਗੇ ਲੈ ਕੇ ਚੱਲਦੇ ਰਹੇ।
ਬਿਲਕੁਲ। ਜੀ ਜੀ ਜੀ।
ਅੱਗੇ ਪਹਿਲਾਂ ਛੋਟੇ ਸਕੇਲ ਤੇ ਸੀ, ਚੱਲਦੇ ਚੱਲਦੇ ਤੇ ਇਹ ਵਧੀਆ ਬਣ ਗਿਆ ਜੀ ਸਭ।
ਵੱਡੇ ਸਕੇਲ ਤੇ।
ਹੁਣ
ਕਿੰਨੇ ਕੁ ਸਾਲ ਦਾ ਸਫ਼ਰ ਚੱਲ ਰਿਹਾ ਤੁਹਾਡਾ ਇਸ ਮੇਲੇ ਦਾ?
ਵੀਹ ਕੁ ਸਾਲ ਹੋ ਗਏ ਜੀ ਇਸ ਲਾਈਨ 'ਚ।
ਵੀਹ ਸਾਲ ਹੋ ਗਏ ਔਰ ਵੀਹ ਸਾਲ ਦਾ ਸਫ਼ਰ ਕੋਈ ਛੋਟਾ ਨਹੀਂ ਹੁੰਦਾ ਦੋਸਤੋ।
ਹਾਂਜੀ ਹਾਂਜੀ
ਇੱਕ ਤਰ੍ਹਾਂ ਨਾਲ ਅ, ਬੰਦੇ ਦੀ ਜ਼ਿੰਦਗੀ ਦੇ ਤਜਰਬਿਆਂ ਦੀ ਅੱਧੀ ਉਮਰ ਹੋ ਜਾਂਦੀ ਹੈ ਇਹ ਤਜਰਬਿਆਂ ਦੇ ਵਿੱਚੋਂ। ਔਰ ਇਹਨਾਂ ਨੇ ਕਿਹਾ ਕਿ ਸਰਕਾਰੀ ਅਧਿਆਪਕ ਵੀ ਰਹੇ, ਬੈਂਕਿੰਗ ਦੇ ਵਿੱਚ ਵੀ ਰਹੇ ਔਰ ਇਸ ਤੋਂ ਇਲਾਵਾ ਇਸ ਮੇਲੇ ਦੇ ਨਾਲ ਬੜੇ ਸ਼ਾਨਦਾਰ ਤਰੀਕੇ ਨਾਲ ਜੁੜਿਆ। ਬਹੁਤ ਸੋਹਣੀਆਂ ਡਿਫਰੈਂਟ ਆਈਟਮਸ ਇਹਨਾਂ ਨੇ ਮੇਲੇ ਦੇ ਵਿੱਚ ਲਿਆਂਦੀਆਂ ਨੇ। ਅ, ਵਰਿੰਦਰ ਦੱਤਾ ਜੀ, ਤੇ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਤੁਹਾਡੀ ਜ਼ਿੰਦਗੀ ਦੀਆਂ ਵੀ ਚਲੋ ਆਪਾਂ ਕੀਤੀਆਂ, ਸਾਂਝੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਅ, ਇੱਥੇ ਬਠਿੰਡਾ ਜਿਹੜਾ ਮੇਲਾ ਲੱਗਿਆ, ਇਹਦਾ ਰਿਸਪੌਂਸ ਦਾ ਤੁਹਾਨੂੰ ਕੀ ਤੁਸੀਂ ਦੱਸਣਾ ਚਾਹੋਗੇ?
ਹਾਂ, ਬੜਾ ਅੱਛਾ ਰਿਸਪੌਂਸ ਹੈ ਜੀ।
ਜੀ ਜੀ
ਜਨਤਾ ਬੜਾ ਕੋਆਪਰੇਟਿਵ ਹੈ ਜੀ ਤੇ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਸਾਡੀਆਂ ਇੱਛਾਵਾਂ ਤੋਂ ਵੀ ਵੱਧ ਲੋਕਾਂ ਦੇ ਪੁੱਛੀਦਾ ਵੀ ਅਸੀਂ ਫੀਡਬੈਕ ਲਈਦਾ ਕਿ ਕਿਸ ਤਰ੍ਹਾਂ ਲੱਗਿਆ।
ਬਿਲਕੁਲ ਜੀ। ਜੀ
ਛੋਟੇ ਬੱਚਿਆਂ ਨੂੰ ਪੁੱਛੀਦਾ, ਵੱਡਿਆਂ ਨੂੰ ਪੁੱਛੀਦਾ ਤੇ ਬੜੇ ਸਾਰੇ ਸੈਟੀਸਫਾਈਡ ਨੇ, ਕਿਉਂਕਿ ਤੁਸੀਂ ਦੇਖੋਗੇ ਨਾ, ਘੁੰਮੋਗੇ ਤੁਸੀਂ, ਸਾਰਾ ਕਵਰੇਜ ਕੀਤਾ, ਤੁਸੀਂ ਦੇਖੋਗੇ ਸਹਾਰਨਪੁਰ ਫਰਨੀਚਰ ਤੋਂ ਲੈ ਕੇ ਖੁਰਜਾ ਕਰੋਕਰੀ ਲੈ ਲਓ ਜਾਂ ਤੁਸੀਂ ਹੋਰ ਤੁਸੀਂ ਦੇਖੋਗੇ ਅੰਦਰ ਜਾ ਕੇ ਕਾਫੀ ਸਾਡੇ ਕੋਲ ਸਟਾਲ ਲੱਗੇ, ਲਹਿੰਗੇ ਦੇ ਸਟਾਲ ਵੀ ਲੱਗੇ ਨੇ, ਹੋਰ ਵੀ ਬੜਾ ਕੁਛ।
ਬਿਲਕੁਲ। ਸੈਟੀਸਫਾਈਡ। ਜੀ ਜੀ ਬਿਲਕੁਲ। ਜੀ ਜੀ। ਬਹੁਤ ਸੋਹਣਾ ਸਟਾਈਲ ਹੈ
ਹਾਂਜੀ, ਤੇ ਬੜੇ ਅੱਛਾ ਲੋਕਾਂ ਨੂੰ ਲੱਗ ਰਿਹਾ ਜੀ ਤੇ ਸਾਨੂੰ ਉਹਦੇ ਨਾਲ ਹੀ ਉਹ ਜਦ ਬਾਕੀ ਸਾਰੇ ਖੁਸ਼ ਹੋਣ ਤੇ ਆਟੋਮੈਟਿਕਲੀ ਤੁਹਾਨੂੰ ਵੀ ਖੁਸ਼ੀ ਮਿਲਦੀ।
ਜੀ। ਬਿਲਕੁਲ। ਸੋ ਇਹ ਬਹੁਤ ਜ਼ਰੂਰੀ ਹੁੰਦਾ ਕਿ ਜਿਨ੍ਹਾਂ ਦੇ ਲਈ ਮੇਲਾ ਲਾਇਆ, ਜੇ ਉਹੀ ਨਾ ਖੁਸ਼ ਹੋਏ ਤਾਂ ਫਿਰ ਹਨਾ ਮੇਲੇ ਦਾ ਸਵਾਦ ਨਹੀਂ ਆ, ਕਿਉਂਕਿ ਲੋਕਾਂ ਦੇ ਲਈ ਮੇਲਾ ਲੱਗਿਆ ਤੇ ਲੋਕ ਇੱਥੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ ਔਰ ਇਸ ਮੇਲੇ ਦਾ ਲੁਤਫ ਜਿਹੜਾ ਨੇ ਬਖੂਬੀ ਉਠਾ ਰਹੇ ਨੇ। ਬੇਸ਼ੱਕ ਠੰਡ ਦਾ ਮੌਸਮ ਹੈ, ਰਾਤ ਨੂੰ ਤੇ ਜਾਂ ਸਵੇਰੇ ਠੰਡ ਜ਼ਿਆਦਾ ਹੁੰਦੀ ਹੈ, ਅ, ਪਰ ਹਲੇ ਫਿਰ ਵੀ ਦਿਨ ਖੈਰ ਖੁੱਲ੍ਹੇ ਨੇ, ਧੁੱਪ ਦਿਨੇ ਵਧੀਆ ਹੁੰਦੀ ਹੈ, ਲੋਕ ਸ਼ਾਮ ਨੂੰ ਜਿਹੜੇ ਇੱਥੇ ਆਉਣਾ ਸ਼ੁਰੂ ਕਰ ਦਿੰਦੇ ਨੇ। ਔਰ ਸ਼ਨੀਵਾਰ ਐਤਵਾਰ ਤਾਂ ਇੱਥੇ ਪੈਰ ਰੱਖਣ ਦੀ ਵੀ ਥਾਂ ਨਹੀਂ ਸੀ, ਗੱਡੀਆਂ ਪਾਰਕਿੰਗ ਦੇ ਲਈ ਵੀ ਅ, ਮਤਲਬ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਜਗ੍ਹਾ ਨਹੀਂ ਸੀ ਮਿਲ ਰਹੀ ਕਿਉਂਕਿ ਰਸ਼ ਇੰਨਾ ਕੁ ਜ਼ਿਆਦਾ ਉਮੜਿਆ। ਸੋ ਹੁਣ ਵੀ ਤੁਸੀਂ ਅੱਜ ਕੱਲ੍ਹ ਜਦੋਂ ਵੀ ਤੁਹਾਡਾ ਮਨ ਕਰੇ, ਜਦੋਂ ਵੀ ਤੁਹਾਨੂੰ ਵਿਹਲ ਮਿਲੇ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆਪਣੇ ਬੱਚਿਆਂ ਦੇ ਨਾਲ, ਕਿਉਂਕਿ ਅਸੀਂ ਜ਼ਿਆਦਾਤਰ ਸੋਚਦੇ ਹਾਂ ਕਿ ਅੱਜ ਛੁੱਟੀਆਂ ਦੇ ਵਿੱਚ ਆਪਾਂ ਬਾਹਰ ਘੁੰਮਣ ਜਾਣਾ ਕਿਤੇ, ਤਾਂ ਉੱਥੇ ਤੁਹਾਨੂੰ ਹਜ਼ਾਰਾਂ ਰੁਪਏ ਦਾ ਤਾਂ ਪੈਟਰੋਲ ਡੀਜ਼ਲ ਦਾ ਖਰਚਾ, ਰੋ- ਹੋਟਲਾਂ ਦਾ ਖਰਚਾ, ਪਰ ਇਸ ਦੇ ਬਜਾਏ ਤੁਸੀਂ ਸਿਰਫ ਮਾਤਰ ਚਾਲੀ ਰੁਪਏ ਦੀ ਇੱਕ ਟਿਕਟ ਲੈ ਕੇ ਅ, ਕਿਉਂ ਨਾ ਮਾਨ ਸਾਹਿਬ ਇਸ ਬਠਿੰਡਾ ਦੇ ਕਾਰਨੀਵਲ ਦੇ ਵਿੱਚ ਬੱਚਿਆਂ ਨੂੰ ਭੇਜਿਆ ਜਾਵੇ। ਸਹੀ ਕਹਿ ਰਹੇ ਹਾਂ ਜੀ ਅਸੀਂ?
ਬਿਲਕੁਲ ਬਿਲਕੁਲ ਠੀਕ ਹੈ ਜੀ।
ਸੋ ਹਾਂਜੀ।
ਵਿੱਦਿਅਕ ਅਦਾਰਿਆਂ ਨੂੰ, ਜਿਹੜੇ ਸਕੂਲ ਨੇ।
ਜੀ, ਉਹ ਚਲੋ ਆਪਾਂ ਕੱਟ ਕੇ ਇਹਦੇ 'ਚ ਕਰ ਲਾਂਗੇ। ਸੋ ਇਸ ਤੋਂ ਇਲਾਵਾ ਸਰ, ਜਿੱਦਾਂ ਹੁਣ ਬਠਿੰਡਾ ਦੇ ਆਪਾਂ ਗੱਲ ਕਰੀਏ, ਸ਼ਹਿਰ ਦੇ ਵਿੱਚ ਜਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ, ਨਾਲ ਦੇ ਪਿੰਡਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਕੂਲ ਨੇ, ਸਰਕਾਰੀ, ਪ੍ਰਾਈਵੇਟ, ਬਹੁਤ ਵੱਡੀਆਂ ਸੰਸਥਾਵਾਂ ਨੇ।
ਹਾਂਜੀ ਹਾਂਜੀ
ਸੋ ਉਹਨਾਂ ਦੇ ਨਾਲ ਕੋਈ ਤੁਸੀਂ ਇੱਥੇ ਕੋਈ ਉਪਰਾਲਾ ਉਹਨਾਂ ਦੇ ਲਈ ਕੁਝ ਖਾਸ ਕੀਤਾ ਬੱਚਿਆਂ ਲਈ?
ਹਾਂਜੀ, ਕਿਉਂਕਿ ਬ- ਕਾਫੀ ਬੱਚੇ ਨਾ ਰੋਜ਼ ਗਾਰਡਨ ਦੇ ਵਿੱਚ ਆਉਂਦੇ ਆਪਣੀ ਪਿਕਨਿਕ ਮਨਾਉਣ, ਤੇ ਸਾਡੇ ਕੋਲ ਘੱਟ ਤੋਂ ਘੱਟ ਨਹੀਂ ਤਾਂ ਤੀਹ ਚਾਲੀ ਸਕੂਲ ਬੱਚੇ ਆ ਚੁੱਕੇ ਨੇ।
ਜੀ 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 ਜੀ
ਤੁਹਾਨੂੰ ਮੈਂ ਵੀਡੀਓ ਵੀ ਸ਼ੇਅਰ ਕਰਾਂਗਾ। ਤੇ ਪ੍ਰਾਇਮਰੀ ਜਿਹੜੇ ਸਕੂਲ ਹੋ ਗਏ ਨੇ ਜਾਂ ਸੈਕੰਡਰੀ ਸਕੂਲ ਹੋ ਗਏ ਨੇ, ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੇ ਟੀਚਰ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਤੇ ਅਸੀਂ ਉਹਨਾਂ ਨੂੰ ਪੂਰਾ ਮਾਣ ਦਿੰਦੇ ਹਾਂ, ਤੇ ਜੋ ਸਾਡੇ ਵੱਲੋਂ ਮੈਕਸਿਮਮ ਕੰਸੈਸ਼ਨ ਹੁੰਦੀ ਆ, ਅਸੀਂ ਉਹਨਾਂ ਦੇ ਨਾਲ ਕੋਆਪਰੇਟ ਕਰੀਦਾ ਜੀ।
ਜੀ, ਬਿਲਕੁਲ ਜੀ ਜੀ, ਦਿੰਦੇ ਨੇ। ਵਾਹ ਜੀ ਵਾਹ। ਕਿਉਂਕਿ ਬਿਲਕੁਲ ਜੀ, ਬਠਿੰਡਾ ਦੇ ਨਾਲ ਦੇ ਇਲਾਕਿਆਂ ਤੋਂ ਜਦੋਂ ਬੱਚਿਆਂ ਨੂੰ ਲੋਕੀ ਟੀਚਰ ਜਾਂ ਉਹਨਾਂ ਦੇ ਅਧਿਆਪਕ, ਮੁੱਖ ਅਧਿਆਪਕ ਬਠਿੰਡਾ ਦਾ ਟੂਰ ਲੈ ਕੇ ਆਉਂਦੇ ਨੇ ਨਾ, ਤਾਂ ਰੋਜ਼ ਗਾਰਡਨ ਜਾਂ ਕਿਲ੍ਹਾ ਮੁਬਾਰਕ ਜ਼ਰੂਰ ਘੁਮਾ ਕੇ ਲੈ ਕੇ ਜਾਂਦੇ ਨੇ। ਸੋ ਇਸ ਦੇ ਨਾਲ ਇੱਕ ਬਹੁਤ ਸੋਹਣਾ ਉਪਰਾਲਾ ਜਿਹੜਾ ਇੱਥੇ ਆਲਰੇਡੀ ਚੱਲ ਰਿਹਾ ਜੀ, ਬਠਿੰਡਾ ਕਾਰਨੀਵਲ। ਸੋ ਬੱਚਿਆਂ ਨੂੰ ਲੈ ਕੇ ਇੱਥੇ ਵੀ ਪਹੁੰਚ ਰਹੇ ਨੇ ਤੇ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ Supan Udari ਚੈਨਲ ਦੇ ਵੱਲੋਂ, ਤੇ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢ ਕੇ ਆਏ ਜੀ। ਹਾਂ, ਠੀਕ ਹੈ ਜੀ, ਬਹੁਤ ਸ਼ੁਕਰੀਆ, thank you ਜੀ, ਮਿਹਰਬਾਨੀ। ਤੁਸੀਂ ਸਾਰੇ ਆਣਾ ਜੀ ਜ਼ਰੂਰ।
ਸੋ ਦੋਸਤ ਜੀ, ਸੋ ਦੋਸਤੋ, ਅਗਲੇ ਕਿਸੇ ਦਿਨ ਕਿਸੇ ਹੋਰ ਸ਼ਖਸ ਦੇ ਨਾਲ ਮੁਲਾਕਾਤ ਵੀ ਕਰਵਾਵਾਂਗੇ ਤੇ ਕਿਸੇ ਹੋਰ ਤਰ੍ਹਾਂ ਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਤੇ ਹੋ ਸਕਿਆ ਤਾਂ ਇਸ ਮੇਲੇ ਦੇ ਵਿੱਚੋਂ ਵੀ ਆਪਾਂ ਹੋਰ ਕੁਝ ਨਾ ਕੁਝ ਕਲੈਕਸ਼ਨ ਜਿਹੜੀ ਹੈ ਇਕੱਠੀ ਕਰਕੇ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂਗੇ। ਤੁਸੀਂ ਬੇਸ਼ੱਕ ਘਰ ਬੈਠ ਕੇ ਇਸ ਮੇਲੇ ਦਾ ਆਨੰਦ ਇਸ ਵੀਡੀਓ ਦੇ ਜ਼ਰੀਏ ਮਾਣ ਰਹੇ ਹੋ, ਪਰ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਤੇ ਆਪਣੇ ਬੱਚਿਆਂ ਦੇ ਨਾਲ ਇਸ ਮੇਲੇ ਦਾ ਹਿੱਸਾ ਜ਼ਰੂਰ ਬਣਿਓ, ਆਨੰਦ ਮਾਣੋ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ ਸਤਾਨਵੇਂ ਅੱਠ ਸੌ ਉੱਨੀ ਛਿਆਹਠ ਜ਼ੀਰੋ ਜ਼ੀਰੋ ਪੰਜ।